ਮੈਂ ਆਰੰਭ 'ਚ ਹੀ ਬੇਨਤੀ ਕਰਦੇ ਹਾਂ, ਕਿਉਂਕਿ ਗੁਰਮੁਖ ਪਿਆਰਿਓ ਜਿਹੜੇ ਦਿਨ ਚੱਲ ਰਹੇ ਨੇ ਨਾ, ਬਹੁਤ ਜ਼ਿਆਦਾ ਸੋਚ ਸਮਝ ਸਿੱਖ ਕੌਮ ਨੂੰ ਰੱਖਣੀ ਪੈਣੀ ਹੈ। ਜੇ ਨਾ ਰੱਖੀ ਤੇ ਉਹ ਮਾਲਕ ਤੇ ਆਪੇ ਹੀ ਸਹੀ ਕਰ ਲਏਗਾ ਸਾਡੇ। ਅਸੀਂ ਤੇ ਵਿਗਾੜ ਦਿੱਤਾ ਹੈ ਕੰਮ ਸਾਰਾ, ਅਸੀਂ ਵਿਗਾੜ ਦਿੱਤਾ ਹੈ ਤੇ ਵਿਗਾੜਿਆ ਹੋਇਆ ਪਰਮਾਤਮਾ ਨੇ ਠੀਕ ਕਰ ਲੈਣਾ ਹੈ, ਪਰ ਜੇ ਅਸੀਂ ਆਪ ਹੀ ਠੀਕ ਕਰ ਲਈਏ ਤੇ ਸਾਡਾ ਭਲਾ ਹੈ। ਬਾਣੀ ਆਖਦੀ, ਰਾਖ ਲੇਹੋ ਹਮ ਤੇ ਬਿਗਰੀ, ਇਹ ਪਰਮਾਤਮਾ ਤੂੰ ਹੀ ਸਾਡੀ ਰੱਖਿਆ ਕਰ, ਸਾਡੇ ਕੋਲੋਂ ਕੰਮ ਵਿਗੜ ਗਿਆ। ਅਸੀਂ ਇਹ ਵੀ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਸਾਡੇ ਤੋਂ ਵਿਗੜ ਗਿਆ, ਅਸੀਂ ਕਹਿੰਦੇ ਸਰਕਾਰਾਂ ਨੇ ਵਿਗਾੜਿਆ, ਉਹ ਫਲਾਣੇ ਨੇ ਵਿਗਾੜਿਆ, ਸਾਡੇ ਪ੍ਰਚਾਰਕਾਂ ਨੇ ਵਿਗਾੜਿਆ, ਸ਼੍ਰੋਮਣੀ ਅਕਾਲੀ ਦਲ ਨੇ ਵਿਗਾੜਿਆ, ਸ਼੍ਰੋਮਣੀ ਕਮੇਟੀ ਨੇ ਵਿਗਾੜਿਆ, ਪ੍ਰਧਾਨਾਂ ਨੇ ਵਿਗਾੜਿਆ। ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਕਹਿੰਦਾ ਕਿ ਜਿਹੜਾ ਕੰਮ ਵਿਗੜਿਆ ਮੇਰੇ ਕੋਲੋਂ ਵਿਗੜਿਆ, ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣਿਆ। ਜਿਹੜਾ ਮਨੁੱਖ ਇਹ ਕਹਿ ਕਹਿ ਦਿੰਦਾ, ਉਹਦੀ ਬਾਂਹ ਫੜਨ ਵਾਸਤੇ ਗੁਰੂ ਆਉਂਦਾ ਹੈ ਕਿ ਇਹ ਮੰਨ ਗਿਆ ਕਿ ਮੈਂ ਵਿਗਾੜਿਆ। ਨਹੀਂ ਤੇ ਗੁਰਮੁਖ ਪਿਆਰੋ, ਕੱਲ੍ਹ ਪੱਚੀ ਦਸੰਬਰ ਸੀ, ਉੱਨੀ ਦਸੰਬਰ ਤੋਂ ਲੈ ਕੇ ਸਤਾਈ ਦਸੰਬਰ ਤੱਕ ਬਹੁਤ ਵੱਡੀਆਂ ਸ਼ਹੀਦੀਆਂ ਹੋਈਆਂ। ਤੇ ਮੁਆਫ ਕਰਨਾ, ਸਿੱਖ ਕੌਮ ਨੱਚਦੀ ਪਤਾ ਕਾਹਦੇ ਤੇ ਪਈ ਹੈ? ਕ੍ਰਿਸਮਸ ਤੇ। ਕਿੰਨੀਆਂ ਰੌਣਕਾਂ, ਗੀਤਾਂ ਵਾਲਿਆਂ ਨੂੰ ਸੱਦਦੇ ਨੇ, ਉਹ ਗਾ ਰਹੇ ਨੇ। ਚੰਡੀਗੜ੍ਹ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੋਏ, ਟਿਕਟਾਂ ਕਹਿੰਦੇ ਪੰਦਰਾਂ ਮਿੰਟਾਂ 'ਚ ਵਿਕ ਗਈਆਂ ਉਹਦੀਆਂ। ਵੀਹ ਵੀਹ ਹਜ਼ਾਰ ਰੁਪਈਏ ਦੀ ਟਿਕਟ ਲੈ ਕੇ ਬੰਦਾ ਗੀਤ ਸੁਣਨ ਜਾਂਦਾ ਹੈ। ਕੌਣ? ਸਿੱਖ। ਉਹਨੂੰ ਪਤਾ ਹੀ ਨਹੀਂ ਸਾਡੇ ਕੀ ਹੋਇਆ ਹੈ। ਕ੍ਰਿਸਮਸ ਦੇ ਕੇਕ ਕੱਟੇ ਜਾ ਰਹੇ ਨੇ, ਨਿੱਕੇ ਨਿੱਕੇ ਬੱਚਿਆਂ ਨੂੰ, ਸਿੱਖਾਂ ਨੂੰ ਉਹ ਯੂਨੀਫਾਰਮਾਂ ਜਿਹੀਆਂ ਪਵਾ ਕੇ ਉਹਨਾਂ ਦਾ ਤਮਾਸ਼ਾ ਬਣਾਇਆ ਜਾ ਰਿਹਾ। ਪੱਚੀ ਦਸੰਬਰ ਕੱਲ੍ਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੌਣਕਾਂ, ਜਲੰਧਰ ਦੇ ਵਿੱਚ ਰੌਣਕਾਂ। ਜੇ ਬਚੇ ਨੇ ਤੇ ਸਾਡੇ ਪਿੰਡ ਬਚੇ ਨੇ, ਇਹਨਾਂ ਦੇ ਪਿੰਡਾਂ ਦੇ ਵਿੱਚ ਕੁਝ ਬਚਾਅ ਹੋਇਆ, ਸ਼ਹਿਰ ਸਾਰੇ ਦੇ ਸਾਰੇ ਝੁਕ ਗਏ ਅੱਗੇ। ਇਹ ਜਦੋਂ ਹਨੇਰੀ ਆਉਂਦੀ ਹੈ ਨਾ, ਉਦੋਂ ਹਨੇਰੀ ਦੇ ਅੱਗੇ ਛੋਟੇ ਮੋਟੇ ਦਰਖਤ ਬੂਟੇ ਜਿਹੜੇ ਉਹਨਾਂ ਨੂੰ ਪੁੱਟ ਕੇ ਸੁੱਟ ਦਿੰਦੀ, ਕੋਈ ਵੱਡੇ ਵੱਡੇ ਬੋਹੜ ਟਿਕਦੇ ਨੇ, ਵੱਡੇ ਵੱਡੇ ਬੋਹੜ। ਗੁਰਮੁਖ ਪਿਆਰਿਓ, ਬਾਣੀ ਆਖਦੀ, ਰਾਖ ਲੇਹੋ ਹਮ ਤੇ ਬਿਗਰੀ, ਇਹ ਸੱਚੇ ਪਾਤਸ਼ਾਹ ਸਾਡੀ ਰੱਖਿਆ ਕਰ, ਸਾਡੇ ਤੋਂ ਕੰਮ ਵਿਗੜ ਗਿਆ, ਸਾਡੇ ਹੱਥੋਂ ਲੰਘ ਗਿਆ, ਪਰੇ ਦੀ ਗੱਲ ਹੋ ਗਈ ਹੁਣ।
ਇੰਨੀਆਂ ਸ਼ਹੀਦੀਆਂ ਹੋਈਆਂ। ਸਰਹੰਦ ਸਾਹਿਬ ਚਲੇ ਜਾਈਏ, ਉੱਥੇ ਅੰਗਰੇਜ਼ ਲੋਕ ਰੋਂਦੇ ਨੇ ਆ ਕੇ, ਅੰਗਰੇਜ਼ ਵਿਦੇਸ਼ੀ ਲੋਕ ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਵੀ ਨਹੀਂ ਆਉਂਦੀ, ਉਹ ਲੋਕ ਉੱਚੀ ਉੱਚੀ ਰੋਂਦੇ, ਕਹਿੰਦੇ ਸੱਤ ਤੇ ਨੌ ਸਾਲ ਦੇ ਬੱਚਿਆਂ ਨਾਲ ਆਹ ਕੁਝ ਹੋਇਆ ਇੱਥੇ। ਇਹ ਸਰਹੰਦ ਦੀ ਧਰਤੀ। ਗੁਰਮੁਖ ਪਿਆਰਿਓ, ਆਓ ਜੁੜੀਏ। ਇਹ ਕਹਿਣਾ ਪੈਣਾ ਕਿ ਸੱਚੇ ਪਾਤਸ਼ਾਹ ਸਾਡੇ ਤੋਂ ਕੰਮ ਵਿਗੜ ਗਿਆ, ਸਕੂਲਾਂ ਵਾਲਿਆਂ ਦਾ ਵੀ ਵਿਗੜ ਗਿਆ, ਘਰਾਂ ਦਾ ਵੀ ਵਿਗੜ ਗਿਆ, ਮਾਂ ਪਿਓ ਦਾ ਵੀ ਵਿਗੜ ਗਿਆ, ਗੁਰਦੁਆਰਿਆਂ ਦੇ ਪ੍ਰਬੰਧਾਂ ਦਾ ਵੀ ਵਿਗੜ ਗਿਆ, ਇਹ ਸਾਰਾ ਕੁਝ ਵਿਗੜ ਗਿਆ। ਸੱਚੇ ਪਾਤਸ਼ਾਹ ਰਾਖ ਲਿਓ ਹਮ ਤੇ ਵਿਗਰੀ, ਹੁਣ ਰੱਖਿਆ ਕਰ। ਉਹ ਫਿਰ ਆਖਦੇ ਰੱਖਿਆ ਕਰੋ ਗੁਸਾਈ ਮੇਰੇ, ਸੱਚੇ ਪਾਤਸ਼ਾਹ ਤੂੰ ਸਾਡੀ ਬਾਂਹ ਫੜ ਲੈ।